ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ 1000 ਕੁਐਸਚਨ ਸੀਰੀਜ਼ ਦੇ ਅਧੀਨ ਪੰਜਾਬੀ ਦੇ ਕੁਝ ਹੋਰ ਮਹੱਤਵਪੂਰਨ ਪ੍ਰਸ਼ਨ ਲੈ ਕੇ ਹਾਜ਼ਰ ਹੋਏ ਹਾਂ। ਇਹ ਪ੍ਰਸ਼ਨ ਮੁਕਾਬਲੇ ਦੀਆਂ ਪ੍ਰੀਖਿਆਵਾਂ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਲਾਹੇਵੰਦ ਸਾਬਿਤ ਹੋ ਸਕਦੇ ਹਨ, ਕਿਉਂਕਿ ਇਹ ਬੇਸਿਕ ਪ੍ਰਸ਼ਨ ਹਨ ਜਿਨ੍ਹਾਂ ਦੇ ਬਾਰੇ ਵਿਦਿਆਰਥੀਆਂ ਨੂੰ ਮੁੱਢਲੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਸੋ ਪਹਿਲਾ ਪ੍ਰਸ਼ਨ ਹੈ ਕਿ ਡਾਕਟਰ ਹਰਭਜਨ ਸਿੰਘ ਦਾ ਜਨਮ ਕਦੋਂ ਹੋਇਆ? ਪੰਜਾਬੀ ਸਾਹਿਤ ਦੇ ਇੱਕ ਬੇਹੱਦ ਪ੍ਰਸਿੱਧ ਕਵੀ ਹਰਭਜਨ ਸਿੰਘ, ਜਿਨ੍ਹਾਂ ਦਾ ਜਨਮ ਜੋ ਹੈ 18 ਅਗਸਤ 1920 ਈਸਵੀ ਦੇ ਵਿੱਚ ਅਸਾਮ ਦੇ ਇੱਕ ਛੋਟੇ ਜਿਹੇ ਪਿੰਡ ਲਮਡਿੰਗ ਵਿਖੇ ਹੋਇਆ। ਇਹ ਬਹੁਤ ਹੀ ਜ਼ਹੀਨ ਲੇਖਕ ਸਨ, ਜਿਨ੍ਹਾਂ ਨੇ ਪੰਜਾਬੀ ਆਲੋਚਨਾ ਦੇ ਖੇਤਰ ਦੇ ਵਿੱਚ ਵੀ ਬਹੁਤ ਵੱਡਾ ਮੁਕਾਮ ਹਾਸਿਲ ਕੀਤਾ ਹੈ। ਸੁਹਜਮਈ ਢੰਗ ਦੇ ਨਾਲ ਕਵਿਤਾ ਲਿਖਣ ਵਾਲੇ ਇਹ ਆਪਣੇ ਆਪ ਦੇ ਵਿੱਚ ਇੱਕ ਨਿਵੇਕਲੇ ਕਵੀ ਸਨ। ਡਾਕਟਰ ਹਰਭਜਨ ਸਿੰਘ ਦੀ ਮੌਤ ਕਦੋਂ ਹੋਈ? 21 ਅਕਤੂਬਰ 2002 ਈਸਵੀ ਨੂੰ ਡਾਕਟਰ ਹਰਭਜਨ ਸਿੰਘ ਸਵਰਗ ਸਿਧਾਰ ਗਏ। ਅਗਲਾ ਪ੍ਰਸ਼ਨ ਹੈ ਕਿ ਲਾਸ਼ਾਂ, ਨਾ ਧੁੱਪੇ ਨਾ ਛਾਵੇਂ, ਸੜਕ ਦੇ ਸਫ਼ੇ ਉੱਤੇ, ਅਲਫ ਦੁਪਹਿਰਾ, ਟੁੱਕੀਆਂ ਜੀਭਾਂ ਵਾਲੇ ਅਧਰੈਣੀ ਜਾਂ ਮੈਂ ਜੋ ਬੀਤ ਗਿਆ ਕਾਵਿ ਸੰਗ੍ਰਹਿ ਦਾ ਲੇਖਕ ਕੌਣ ਹੈ? ਇਹਨਾਂ ਸਾਰੇ ਕਾਵਿ ਪੁਸਤਕਾਂ ਜੋ ਹਨ, ਇਹਨਾਂ ਦਾ ਲੇਖਕ ਹੈ ਡਾਕਟਰ ਹਰਭਜਨ ਸਿੰਘ। ਨਾ ਧੁੱਪੇ ਨਾ ਛਾਵੇਂ ਡਾਕਟਰ ਹਰਭਜਨ ਸਿੰਘ ਦੀ ਇੱਕ ਅਜਿਹੀ ਕਾਵਿ ਪੁਸਤਕ ਹੈ ਜਿਸ ਨੂੰ ਭਾਰਤੀ ਸਾਹਿਤ ਅਕਾਦਮੀ ਦੁਆਰਾ ਪੁਰਸਕਾਰ ਵੀ ਹਾਸਲ ਹੋਇਆ ਹੈ। ਇਹਨਾਂ ਦੇ ਕਵਿਤਾ ਦੀ, ਇਹਨਾਂ ਦੇ ਜੋ ਲੇਖਨ ਦੀ ਖੂਬੀ ਇਹ ਹੈ ਕਿ ਇਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਸੁਹਜ ਬਿੰਬਾਂ ਰਾਹੀਂ ਜੋ ਹੈ ਆਪਣੇ ਭਾਵਾਂ ਨੂੰ ਪ੍ਰਗਟਾਇਆ ਹੈ ਔਰ ਪ੍ਰਸ਼ਨਾਤਮਕ ਸ਼ੈਲੀ ਦੇ ਵਿੱਚ ਇਹਨਾਂ ਨੇ ਪ੍ਰਚਲਿਤ ਜੋ ਕੀਮਤਾਂ ਹਨ ਉਹਨਾਂ ਨੂੰ ਨਵੇਂ ਪ੍ਰਸੰਗ ਦੇ ਵਿੱਚ ਵੰਗਾਰਿਆ ਹੈ। ਅਗਲਾ ਸਵਾਲ ਹੈ ਕਿ ਹਰਭਜਨ ਹਲਵਾਰਵੀ ਕਿਸ ਕਾਵਿ ਧਾਰਾ ਦਾ ਕਵੀ ਹੈ? ਪਹਿਲਾਂ ਸੀ ਡਾਕਟਰ ਹਰਭਜਨ ਸਿੰਘ, ਹੁਣ ਹੈ ਹਰਭਜਨ ਹਲਵਾਰਵੀ। ਹਰਭਜਨ ਹਲਵਾਰਵੀ ਪੰਜਾਬੀ ਸਾਹਿਤ ਦੀ ਜੋ ਜੁਝਾਰਵਾਦੀ ਕਾਵਿ ਧਾਰਾ ਹੈ ਉਸ ਦੇ ਨਾਲ ਸੰਬੰਧਿਤ ਕਵੀ ਹੈ। ਹਰਭਜਨ ਹਲਵਾਰਵੀ ਜੋ ਹਨ, ਇਹਨਾਂ ਦਾ ਜਨਮ ਜੋ ਹੈ ਲੁਧਿਆਣੇ ਦੇ ਨੇੜੇ ਹਲਵਾਰਾ ਪਿੰਡ ਵਿਖੇ ਹੋਇਆ ਹੈ, ਸਰਦਾਰ ਅਰਜਨ ਸਿੰਘ ਦੇ ਘਰ। 1943 ਈਸਵੀ ਨੂੰ ਜੋ ਹੈ ਇਹਨਾਂ ਦਾ ਬਰਥ ਹੁੰਦਾ ਹੈ। ਅਗਲਾ ਸਵਾਲ ਹੈ ਕਿ ਹਰਭਜਨ ਸਿੰਘ ਕੋਮਲ ਦਾ ਜਨਮ ਕਦੋਂ ਹੋਇਆ? ਹਰਭਜਨ ਸਿੰਘ ਕੋਮਲ ਇੱਕ ਹੋਰ ਪੰਜਾਬੀ ਕਵੀ ਹਨ, ਕਿਉਂਕਿ ਡਾਕਟਰ ਹਰਭਜਨ ਸਿੰਘ, ਹਰਭਜਨ ਹਲਵਾਰਵੀ ਅਤੇ ਹਰਭਜਨ ਸਿੰਘ ਕੋਮਲ ਇਹ ਤਿੰਨ ਵੱਖੋ ਵੱਖਰੇ ਕਵੀ ਹਨ ਔਰ ਵੱਖੋ ਵੱਖਰੇ ਕਵੀ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਵਿੱਚ ਨਾਂ ਇੱਕੋ ਹੋਣ ਕਰਕੇ ਵਿਦਿਆਰਥੀਆਂ ਦੇ ਵਿੱਚ ਭਰਮ ਭੁਲੇਖਾ ਰਹਿ ਜਾਂਦਾ ਹੈ। ਇਸ ਲਈ ਇਹਨਾਂ ਤਿੰਨਾਂ ਨੂੰ ਇਸ ਜੋ ਵੀਡੀਓ ਦੇ ਵਿੱਚ ਇਕੱਠਾ ਲੈ ਕੇ ਜੋ ਹੈ ਇਸ ਬਾਰੇ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹਰਭਜਨ ਸਿੰਘ ਕੋਮਲ, ਜੋ ਕਿ ਬਹੁਤ ਲੰਮਾ ਸਮਾਂ ਹਰਿਆਣੇ ਦੇ ਵਿੱਚ ਰਹਿਣ ਸਦਕਾ ਇਹਨਾਂ ਨੂੰ ਹਰਿਆਣੇ ਦੇ ਕਵੀਆਂ ਦੇ ਵਿੱਚ ਕਾਫੀ ਮਾਣ ਸਨਮਾਨ ਹਾਸਿਲ ਹੈ। ਇਹਨਾਂ ਦਾ ਜਨਮ ਜੋ ਹੈ 1935 ਈਸਵੀ ਦੇ ਵਿੱਚ ਹੋਇਆ। 1935 ਈਸਵੀ ਦੇ ਵਿੱਚ ਜੋ ਗੁਜਰਾਂਵਾਲਾ, ਜੋ ਕਿ ਅੱਜ ਪਾਕਿਸਤਾਨ ਦੇ ਵਿੱਚ ਹੈ, ਵਿਖੇ ਸੰਤ ਸਿੰਘ ਦੇ ਘਰ ਇਹਨਾਂ ਦਾ ਜਨਮ ਹੋਇਆ। ਔਰ ਪੁੰਗਰ ਪੁੰਗਰ ਬੂਟਿਆ, ਸੂਰਜ ਤੇ ਸਾਗਰ ਜਾਂ ਮੁੱਖ ਬੰਦ ਕਾਵਿ ਸੰਗ੍ਰਹਿ ਕਿਸ ਦੀ ਰਚਨਾ ਹੈ? ਇਹ ਤਿੰਨ ਕਾਵਿ ਸੰਗ੍ਰਹਿ ਜੋ ਹਨ, ਇਹ ਹਰਭਜਨ ਸਿੰਘ ਕੋਮਲ ਦੀਆਂ ਰਚਨਾਵਾਂ ਹਨ। ਹਰਭਜਨ ਸਿੰਘ ਕੋਮਲ ਦੇ ਪਲੇਠੇ ਸਫ਼ਰਨਾਮੇ ਦਾ ਨਾਮ ਕੀ ਹੈ? ਹਰਭਜਨ ਸਿੰਘ ਕੋਮਲ ਨੇ ਇੱਕੋ ਇੱਕ ਸਫ਼ਰਨਾਮਾ ਜੋ ਹੈ ਮਿੱਤਰਾਂ ਦੇ ਘਰ ਲਿਖਿਆ ਔਰ ਉਹ ਇਹਨਾਂ ਦੀ ਇੱਕ ਵਾਰਤਕ ਰਚਨਾ ਹੈ। ਅਗਲਾ ਸਵਾਲ ਹੈ ਕਿ ਸਰਦਾਰ ਨਾਨਕ ਸਿੰਘ ਦਾ ਜਨਮ ਕਦੋਂ ਹੋਇਆ? ਨਾਨਕ ਸਿੰਘ ਦਾ ਜਨਮ 1897 ਈਸਵੀ ਦੇ ਵਿੱਚ ਹੋਇਆ ਹੈ। ਨਾਨਕ ਸਿੰਘ ਦੀ ਮੌਤ ਕਦੋਂ ਹੋਈ ਹੈ? ਸਰਦਾਰ ਨਾਨਕ ਸਿੰਘ ਦੀ ਮੌਤ 28 ਦਸੰਬਰ 1971 ਈਸਵੀ ਦੇ ਵਿੱਚ ਹੋਈ, ਕਿਉਂਕਿ ਯਾਦ ਰੱਖਣ ਦੇ ਲਈ ਵਿਸ਼ੇਸ਼ ਜੋ ਨੁਕਤਾ ਹੈ, 1872 ਦੇ ਵਿੱਚ ਜੋ ਹੈ ਭਾਈ ਵੀਰ ਸਿੰਘ ਦਾ ਬਰਥ ਹੁੰਦਾ ਹੈ ਔਰ 1971 ਦੇ ਵਿੱਚ ਨਾਨਕ ਸਿੰਘ ਦਾ, ਕਿਉਂਕਿ ਭਾਈ ਵੀਰ ਸਿੰਘ ਆਧੁਨਿਕ ਪੰਜਾਬੀ ਸਾਹਿਤ ਦੇ ਬਹੁਤ ਵੱਡੇ ਕਵੀ ਹੋਏ ਹਨ ਔਰ ਇਸੇ ਤਰ੍ਹਾਂ ਨਾਨਕ ਸਿੰਘ ਜੋ ਹਨ, ਇਹਨਾਂ ਦਾ ਵੀ ਆਧੁਨਿਕ ਪੰਜਾਬੀ ਸਾਹਿਤ ਦੇ ਵਿੱਚ ਖਾਸਾ ਨਾਮ ਹੈ, ਇਹਨਾਂ ਨੇ ਨਾਮਨਾ ਖੱਟਿਆ ਹੈ। ਸੋ ਭਾਈ ਵੀਰ ਸਿੰਘ ਜੀ ਤੋਂ 101 ਸਾਲ ਦੇ ਕਰੀਬ ਜੋ ਹੈ ਇਹ ਇਹਨਾਂ ਤੋਂ ਛੋਟੇ ਹਨ। ਨਾਨਕ ਸਿੰਘ ਕਿਸ ਸਿਧਾਂਤ ਦਾ ਨਾਵਲਕਾਰ ਹੈ? ਮਾਰਕਸਵਾਦੀ, ਪ੍ਰਯੋਗਵਾਦੀ, ਯਥਾਰਥਵਾਦੀ ਜਾਂ ਆਦਰਸ਼ਵਾਦੀ? ਆਦਰਸ਼ਵਾਦੀ ਇਹਦੇ ਵਿੱਚੋਂ ਸਹੀ ਉੱਤਰ ਹੈ, ਕਿਉਂਕਿ ਨਾਨਕ ਸਿੰਘ ਦੁਆਰਾ ਸਿਰਜਿਤ ਨਾਵਲ ਜਿਹੜੇ ਹਨ, ਇਹਨਾਂ ਦੇ ਪਾਤਰ ਜੋ ਹਨ ਜਾਂ ਇਹਨਾਂ ਦੇ ਜੋ ਨਾਵਲ ਹਨ, ਉਹਨਾਂ ਦੇ ਨਾਇਕ ਜੋ ਹਨ, ਉਹ ਆਦਰਸ਼ਵਾਦੀ ਰੰਗਣ ਵਿੱਚ ਰੰਗੇ ਹੁੰਦੇ ਹਨ, ਆਦਰਸ਼ਵਾਦੀ ਵਿਚਾਰਧਾਰਾ ਦੇ ਨੂੰ ਜੋ ਹੈ ਦਰਸਾਉਂਦੇ ਹਨ। ਸੋ ਇੱਕ ਆਦਰਸ਼ਵਾਦ ਹੀ ਇਹਨਾਂ ਦਾ ਜੀਵਨ ਸਿਧਾਂਤ ਹੈ, ਜਿਸ ਨੂੰ ਇਹਨਾਂ ਨੇ ਆਪਣੇ ਨਾਵਲਾਂ ਦੇ ਵਿੱਚ, ਆਪਣੇ ਸਾਹਿਤ ਦੇ ਵਿੱਚ ਪ੍ਰਗਟਾਇਆ ਹੈ। ਪੰਜਾਬੀ ਵਿੱਚ ਸਭ ਤੋਂ ਵੱਧ ਨਾਵਲ ਲਿਖਣ ਵਾਲਾ ਨਾਵਲਕਾਰ ਕੌਣ ਹੈ? ਇਸ ਦੇ ਵਿੱਚ ਵੀ ਸਰਦਾਰ ਨਾਨਕ ਸਿੰਘ ਦਾ ਨਾਮ ਆਉਂਦਾ ਹੈ, ਕਿਉਂਕਿ ਇਹਨਾਂ ਨੇ ਪੰਜਾਬੀ ਦੇ ਵਿੱਚ ਘੱਟ ਤੋਂ ਘੱਟ 5 ਦਰਜਨ ਦੇ ਕਰੀਬ ਨਾਵਲ ਲਿਖੇ ਹਨ ਔਰ ਪੰਜਾਬੀ ਦੇ ਵਿੱਚ ਸਭ ਤੋਂ ਵੱਧ ਨਾਵਲ ਲਿਖਣ ਵਾਲਾ ਨਾਵਲਕਾਰ ਦਾ ਜੋ ਸਿਹਰਾ ਹੈ, ਉਹ ਸਰਦਾਰ ਨਾਨਕ ਸਿੰਘ ਦੇ ਸਿਰ ਜਾਂਦਾ ਹੈ।
ਧੰਨਵਾਦ। ਉਮੀਦ ਹੈ ਕਿ ਇਹ ਜੋ ਸੀਰੀਜ਼ ਹੈ ਤੁਹਾਨੂੰ ਬਹੁਤ ਪਸੰਦ ਆ ਰਹੀ ਹੋਵੇਗੀ, ਕਿਉਂਕਿ ਜੋ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰ ਰਹੇ ਵਿਦਿਆਰਥੀ ਨੇ, ਉਹਨਾਂ ਦੇ ਜੋ ਹੈ ਲਈ ਖਾਸ ਕਰਕੇ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਇਹ ਪ੍ਰਯਾਸ ਸ਼ੁਰੂ ਕੀਤਾ ਗਿਆ ਹੈ ਔਰ ਇਹ ਪ੍ਰਯਾਸ ਜੋ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਸਿਰੇ ਚੜ੍ਹਨਾ ਹੈ। ਉਮੀਦ ਹੈ ਕਿ ਇਹ ਜੋ ਕੋਸ਼ਿਸ਼ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ। ਇੱਕ ਵਾਰੀ ਫਿਰ ਧੰਨਵਾਦ ਇਸ ਲਈ ਕਿ ਇਸ ਚੈਨਲ ਨੂੰ ਤੁਸੀਂ ਅੱਗੇ ਸ਼ੇਅਰ, ਸਬਸਕ੍ਰਾਈਬ ਐਂਡ ਲਾਈਕ ਕਰਦੇ ਰਹੋ।